ਪਰ ਸਾਹਿਬ ਕਹਿੰਦੇ ਪਏ ਕਿ ਅੱਜ ਦਾ ਮਨੁੱਖ ਜਿਹੜਾ ਉਸ ਨੂੰ ਸਤ ਸੰਗਤ ਵਿੱਚ ਆਉਣ ਦਾ, ਇਸ ਧਰਤੀ ਦੇ ਉੱਤੇ ਆਉਣ ਦਾ ਜਿਹੜਾ ਅੱਜ ਕੱਲ੍ਹ ਮਨੋਰਥ ਜਿਹੜਾ ਭੁੱਲ ਗਿਆ। ਮਨੋਰਥ ਸਾਡਾ ਇਹ ਸੀ ਅਸੀਂ ਅਕਾਲ ਪੁਰਖ ਪਰਮਾਤਮਾ ਨੂੰ ਪ੍ਰਾਪਤ ਕਰਨਾ, ਗੋਬਿੰਦ ਨੂੰ ਪ੍ਰਾਪਤ ਕਰਨਾ। ਭਈ ਪ੍ਰਾਪਤ ਮਨੁੱਖ ਦੇ ਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਿ ਮਨੁੱਖ ਦਾ ਅਸਲੀ ਮਨੋਰਥ ਸੀ ਸਾਧ ਸੰਗਤ ਵਿੱਚ ਆਉਣਾ, ਉਹ ਸਾਹਿਬ ਨੂੰ ਪ੍ਰਾਪਤ ਕਰਨਾ। ਪਰ ਮੇਰਾ ਸਾਹਿਬ ਕਹਿੰਦਾ ਪਿਆ ਕਿ ਅੱਜ ਦੇ ਮਨੁੱਖ ਜਿਹੜਾ ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮੈ ਕੌਡੀ ਬਦਲੇ ਜਾਏ। ਜਿਹੜਾ ਮਨੁੱਖਾ ਜਨਮ ਮਿਲਿਆ ਸੀ ਉਹ ਕੌਡੀਆਂ ਦੇ ਭਾਅ ਗਵਾ ਰਹੇ। ਰਾਤ ਅਸੀਂ ਸੌਂ ਕੇ ਗਵਾ ਲੈਣੇ, ਦਿਨੇ ਅਸੀਂ ਖਾ ਪੀ ਕੇ ਗਵਾ ਲੈਣੇ। ਤੇ ਜੇ ਅੱਜ ਕੱਲ ਕਿਸੇ ਨੂੰ ਕਹਿ ਦਈਏ ਕਿ ਬਾਣੀ ਪੜ੍ਹਿਆ ਕਰੋ, ਕਹਿੰਦੇ ਦੁਨੀਆ ਤੇ ਆਏ ਮੌਜਾਂ ਕਰੋ। ਅੱਜ ਕੱਲ ਕਿਸੇ ਨੂੰ ਗੱਲ ਕਹਿਣੀ ਜਾਂ ਗੁਰੂ ਦੇ ਨਾਲ ਜੋੜਨ ਵਾਸਤੇ ਅਗਲੋਂ ਚਾਰ ਗਾਲਾਂ ਮਿਲਦੀਆਂ ਨੇ। ਅਗਲਾ ਇਨਸਾਨ ਸੋਚਦਾ ਕਿ ਇਹ ਮੇਰਾ ਮਾੜਾ ਸੋਚ ਰਿਹਾ, ਇਹ ਕੌਣ ਹੁੰਦਾ ਹੈ ਮੈਨੂੰ ਗੁਰਬਾਣੀ ਦੇ ਨਾਲ ਜੁੜਨ ਵਾਲਾ, ਇਹ ਕੌਣ ਹੁੰਦਾ ਹੈ ਕਿ ਮੈਨੂੰ ਏਦਾਂ ਆਖਣ ਵਾਲਾ। ਅੱਜ ਕੱਲ੍ਹ ਗੁਰਬਾਣੀ ਦੇ ਨਾਲ ਜੋੜਨਾ ਬੜਾ ਔਖਾ, ਕਿਉਂਕਿ ਅਸੀਂ ਆਪ ਨਹੀਂ ਗੁਰਬਾਣੀ ਦੇ ਨਾਲ ਜੁੜੇ, ਅਸੀਂ ਕਿਸੇ ਨੂੰ ਗੁਰਬਾਣੀ ਦੇ ਨਾਲ ਕੀ ਜੋੜ ਸਕਦੇ ਹਾਂ। ਸਾਡਾ ਕਾਰਨ ਇਹੀ ਆ, ਅਵਰ ਉਪਦੇਸੇ ਆਪ ਨਾ ਕਰੇ। ਕਾਰਨ ਸਾਡਾ ਇਹ ਹੈ ਕਿ ਅਸੀਂ ਉਪਦੇਸ਼ ਦਿੱਤੀ ਜਾਂਦੇ ਹਾਂ, ਸਟੇਜਾਂ ਤੇ ਰੌਲਾ ਪਾਈ ਜਾਂਦੇ ਹਾਂ, ਪਰ ਆਪ ਅੰਦਰੋਂ ਸਾਡਾ ਹਿਰਦਾ ਖਾਲੀ ਹੈ, ਅੰਦਰ ਸਾਡੇ ਕੁਝ ਨਹੀਂ ਹੈਗਾ। ਇੱਥੇ ਮੈਨੂੰ ਗੱਲ ਯਾਦ ਆ ਰਹੀ ਹੈ, ਇੱਕ ਰਾਜਾ ਜਿਹੜਾ ਬੜਾ ਧਰਮਾਤਮਾ ਸੀ, ਰੱਬ ਦੇ ਵਿੱਚ ਵਿਸ਼ਵਾਸ ਕਰਨ ਵਾਲਾ ਸੀ, ਰੋਜ਼ਾਨਾ ਉਹ ਰੱਬ ਦੀ ਪਰਮਾਤਮਾ ਦੀ ਪੂਜਾ ਕਰਿਆ ਕਰਦਾ ਸੀ। ਪਰ ਜਿਹੜੀ ਉਸ ਦੀ ਰਾਣੀ ਸੀ ਉਹ ਰੋਜ਼ਾਨਾ ਜਿਹੜੀ ਖਾਣ ਪੀਣ ਦੇ ਵਿੱਚ ਧਿਆਨ ਦਿੰਦੀ ਸੀ, ਮੇਕਅਪ ਦੇ ਵਿੱਚ, ਖਾਣ ਪੀਣ ਦੇ ਵਿੱਚ, ਫੈਸ਼ਨ ਦੇ ਵਿੱਚ ਧਿਆਨ ਰੱਖਦੀ ਸੀ। ਇੱਕ ਦਿਨ ਰਾਜਾ ਆਪਣੀ ਘਰਵਾਲੀ ਨੂੰ ਆਖਣ ਲੱਗਾ, ਮਹਾਰਾਣੀ ਦੁਨੀਆ ਦੇ ਉੱਤੇ ਆਏ ਆ, ਚਾਰ ਕੁ ਦਿਨ ਦੀ ਦੁਨੀਆ, ਕੀ ਪਤਾ ਕਦੋਂ ਮਰ ਜਾਣਾ, ਜਿੰਨੀ ਕੁ ਦੁਨੀਆ ਹੈਗੀ ਅਕਾਲ ਪੁਰਖ ਪਰਮਾਤਮਾ ਦੀ ਪੂਜਾ ਕਰ ਲਿਆ ਕਰੋ। ਤੇ ਰਾਣੀ ਅੱਗੋਂ ਕਹਿਣ ਲੱਗੀ, ਕਹਿੰਦੀ ਬਾਦਸ਼ਾਹ ਹਜੇ ਤਾਂ ਮੈਂ ਜਵਾਨ ਆ, ਹਜੇ ਤਾਂ ਮੈਂ ਮੁਟਿਆਰ ਆ, ਤੇ ਇਹੀ ਮੇਰੀ ਉਮਰ ਆ ਫੈਸ਼ਨ ਕਰਨ ਦੀ, ਮੇਕਅਪ ਕਰਨ ਦੀ, ਤੁਸੀਂ ਇਹੋ ਮੈਨੂੰ ਰੋਕੀ ਜਾ ਰਹੇ ਜੇ। ਜਦੋਂ ਮੈਂ ਬੁੱਢੀ ਹੋ ਜਾਵਾਂਗੀ, ਜਦੋਂ ਮੇਰੇ ਕੋਲ ਫੈਸ਼ਨ ਕਰਨ ਵਾਸਤੇ ਸਮਾਂ ਨਹੀਂ ਹੋਵੇਗਾ, ਜਦੋਂ ਮੈਂ ਫੁੱਲ ਬੁੱਢੀ ਹੋ ਜਾਵਾਂਗੀ, ਉਦੋਂ ਮੈਂ ਅਕਾਲ ਪੁਰਖ ਪਰਮਾਤਮਾ ਦੀ ਪੂਜਾ ਕਰ ਲਵਾਂਗੀ।
ਰਾਜਾ ਬੜਾ ਦੁਖੀ ਹੋਇਆ। ਜਦੋਂ ਰਾਜਾ ਦੁਖੀ ਹੋਇਆ, ਰਾਜਾ ਜਿਹੜਾ ਆਪਣੇ ਮਹਾਮੰਤਰੀ ਦੇ ਕੋਲ ਜਾਂਦਾ, ਗੁਰੂ ਦੇ ਕੋਲ ਜਾਂਦਾ। ਜਦੋਂ ਮਹਾਮੰਤਰੀ ਦੇ ਕੋਲ ਗਿਆ, ਜਾ ਕੇ ਸਾਰੀ ਘਟਨਾ ਦੱਸੀ ਕਿ ਮਹਾਰਾਣੀ ਨੂੰ ਪਰਮਾਤਮਾ ਦੀ ਪੂਜਾ ਕਰਨ ਵਾਸਤੇ ਕਿਹਾ ਸੀ, ਪਰ ਉਹ ਕਹਿੰਦੀ ਕਿ ਮੇਰਾ ਹਜੇ ਫੈਸ਼ਨ ਵੱਲ ਧਿਆਨ ਹੈ, ਮੈਂ ਹਜੇ ਫੈਸ਼ਨ ਕਰਾਂਗੀ, ਮੇਕਅਪ ਕਰਾਂਗੀ, ਨਵੇਂ ਨਵੇਂ ਬਸਤਰ ਪਾਵਾਂਗੀ। ਮਹਾਮੰਤਰੀ ਨੇ ਸੁਣਿਆ, ਕਹਿਣ ਲੱਗਾ, ਬਾਦਸ਼ਾਹ, ਕੱਲ ਨੂੰ ਆਪਾਂ ਸੈਰ ਕਰਨ ਵਾਸਤੇ ਜਾਵਾਂਗੇ। ਤੇ ਬਾਦਸ਼ਾਹ ਕਹਿੰਦਾ, ਠੀਕ ਹੈ। ਜਦੋਂ ਮਹਾਗੁਰੂ ਨੇ, ਮਹਾਮੰਤਰੀ ਨੇ ਕਿਹਾ, ਬਾਦਸ਼ਾਹ ਆਪਣੀ ਘਰ ਵਾਲੀ ਮਹਾਰਾਣੀ ਨੂੰ ਨਾਲ ਲੈ ਕੇ ਜੰਗਲਾਂ ਦੇ ਵਿੱਚ ਖੇਤਾਂ ਦੇ ਵੱਲ ਚਲੇ ਜਾਂਦੇ ਨੇ, ਜਿੱਥੇ ਬਹੁਤ ਘਣਾ ਜੰਗਲ ਸੀ, ਸੁੰਦਰ ਬਾਗ ਸੀ, ਵੰਨ ਸਵੰਨੇ ਫੁੱਲ ਲੱਗੇ ਹੋਏ ਸਨ, ਵੰਨ ਸਵੰਨੇ ਪਦਾਰਥ ਸਨ। ਮਹਾਮੰਤਰੀ ਕਹਿਣ ਲੱਗਾ, ਮਹਾਰਾਣੀ, ਇਸ ਖੇਤ ਦੇ ਵਿੱਚ ਵੜ ਜਾਵੋ, ਜਿਹੜਾ ਸਭ ਤੋਂ ਸੋਹਣਾ ਤੁਹਾਨੂੰ ਫੁੱਲ ਲੱਗੇ ਉਹ ਤੁਸੀਂ ਤੋੜ ਕੇ ਲੈ ਕੇ ਆਉਣਾ, ਅਸੀਂ ਪਰਲੇ ਬੰਨੇ ਖੇਤ ਦੇ ਪਰਲੇ ਪਾਸੇ ਖਲੋਤੇ ਹੋਵਾਂਗੇ। ਮਹਾਰਾਣੀ ਕਹਿਣ ਲੱਗੀ, ਕਹਿੰਦੀ ਠੀਕ ਹੈ, ਮੈਂ ਤੋੜ ਕੇ ਲਿਆਵਾਂਗੀ। ਮਹਾਰਾਣੀ ਖੇਤਾਂ ਦੇ ਵਿੱਚ ਵੜ ਜਾਂਦੀ ਹੈ ਤੇ ਬਾਦਸ਼ਾਹ ਜਿਹੜਾ ਪਰਲੇ ਪਾਸੇ ਜਾ ਕੇ ਖੇਤ ਦੇ ਵਿੱਚ ਖਲੋ ਜਾਂਦਾ ਹੈ। ਮਹਾਰਾਣੀ ਅੰਦਰ ਵੜਦੀ ਖੇਤ ਦੇ ਵਿੱਚ, ਫੁੱਲ ਤੋੜਨ ਦੀ ਕੋਸ਼ਿਸ਼ ਕਰਦੀ ਆ। ਫੁੱਲ ਬਹੁਤ ਸੋਹਣਾ ਸੀ। ਜਦੋਂ ਫੁੱਲ ਤੋੜਨ ਲੱਗੀ ਤੇ ਮਨ ਦੇ ਵਿੱਚ ਫੁਰਨਾ ਆਇਆ ਕਿ ਹੋ ਸਕਦਾ ਇਸ ਤੋਂ ਅਗਲੇ ਬੰਨੇ ਹੋਰ ਸੋਹਣਾ ਹੋਵੇ, ਉਹ ਅੱਗੇ ਲੰਘ ਜਾਂਦੀ ਹੈ। ਜਦੋਂ ਅੱਗੇ ਤੋੜਨ ਲੱਗੀ, ਫਿਰ ਮਨ ਦੇ ਵਿੱਚ ਫੁਰਨਾ ਆਇਆ, ਹੋ ਸਕਦਾ ਅੱਗੇ ਸੋਹਣਾ ਹੋਵੇ, ਉਹ ਫਿਰ ਅੱਗੇ ਤੁਰ ਪੈਂਦੀ ਹੈ। ਏਦਾਂ ਕਰਦੀ ਕਰਦੀ ਉਹ ਸਾਰਾ ਖੇਤ ਲੰਘ ਜਾਂਦੀ ਹੈ ਤੇ ਹੱਥ ਉਹਦੇ ਵਿੱਚ ਕੁਝ ਨਹੀਂ ਆਉਂਦਾ, ਖਾਲੀ ਹੱਥ ਲੈ ਕੇ ਖੇਤ ਦੇ ਵਿੱਚੋਂ ਬਾਹਰ ਆ ਜਾਂਦੀ ਹੈ। ਜਦ ਮਹਾਗੁਰੂ ਮਹਾਮੰਤਰੀ ਨੇ ਪੁੱਛਿਆ, ਕਹਿੰਦੇ ਮਹਾਰਾਣੀ, ਤੁਹਾਨੂੰ ਇੱਕ ਕੰਮ ਕਿਹਾ ਸੀ, ਉਹ ਕੀਤਾ? ਤੁਹਾਨੂੰ ਇੱਕ ਸੁੰਦਰ ਫੁੱਲ ਤੋੜ ਕੇ ਲਿਆਉਣ ਵਾਸਤੇ ਕਿਹਾ ਸੀ, ਤੁਸੀਂ ਲਿਆਂਦਾ? ਮਹਾਰਾਣੀ ਕਹਿਣ ਲੱਗੀ ਕਿ ਰਾਜਗੁਰੂ ਮਹਾਮੰਤਰੀ, ਫੁੱਲ ਤੇ ਮੈਂ ਤੋੜਨ ਲੱਗੀ ਸੀ, ਮੈਂ ਮਨ ਦੇ ਵਿੱਚ ਸੋਚਦੀ ਪਈ ਸਾਂ ਕਿ ਅੱਗੇ ਸੋਹਣਾ ਹੋਵੇਗਾ, ਅੱਗੇ ਸੋਹਣਾ ਹੋਵੇਗਾ, ਅੱਗੇ ਸੋਹਣਾ ਹੋਵੇਗਾ। ਮੈਂ ਸੋਹਣਾ ਸੋਹਣਾ ਕਰਦੀ ਕਰਦੀ ਜਿਹੜਾ ਸਾਰਾ ਖੇਤ ਲੰਘ ਆਈ ਤੇ ਪਰ ਮੈਨੂੰ ਸੋਹਣਾ ਫੁੱਲ ਨਹੀਂ ਲੱਭਾ।
ਤੇ ਉਸ ਰਾਜ ਗੁਰੂ ਨੇ ਸਮਝਾਇਆ ਕਿ ਮਹਾਰਾਣੀ, ਇਹ ਦੁਨੀਆ ਵੀ ਜਿਹੜੀ ਆ ਖੇਤ ਦੇ ਵਾਂਗ ਆ, ਫੁੱਲ ਦੇ ਵਾਂਗ ਆ, ਤੁਸੀਂ ਇਹ ਮਨ ਦੇ ਵਿੱਚ ਫੁਰਨਾ ਲਿਆਉਂਦੇ ਰਹਿ ਕਿ ਅੱਗੇ ਸੋਹਣਾ ਆਵੇਗਾ, ਅੱਗੇ ਸੋਹਣਾ ਆਵੇਗਾ। ਇਹ ਜ਼ਿੰਦਗੀ ਵੀ ਤੁਹਾਡੀ ਏਦਾਂ ਦੀ ਆ। ਜਿੰਨਾ ਚਿਰ ਹੈਗੀ ਆ ਉਹ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜ੍ਹ ਲਓ, ਕੀ ਪਤਾ ਘੜੀ ਦਾ ਕਿ ਅੱਜ ਹੈਗੇ ਆ ਕੱਲ੍ਹ ਨੂੰ ਨਾ ਹੋਈਏ। ਮਹਾਰਾਣੀ ਜਿਹੜਾ ਬਹੁਤ ਦੁਖੀ ਹੁੰਦੀ ਆ। ਫਿਰ ਘਟਨਾ ਮਿਲਦੀ ਆ ਕਿ ਉਹ ਫਿਰ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜ ਜਾਂਦੀ ਹੈ। ਤੇ ਅਸੀਂ ਜਿਹੜਾ ਅੱਜ ਕੱਲ੍ਹ ਮਨੋਰਥ ਜਿਹੜਾ ਭੁੱਲ ਗਏ ਆ ਕਿ ਸਾਡਾ ਸਤ ਸੰਗਤ ਵਿੱਚ ਆਉਣ ਦਾ ਮਨੋਰਥ ਕੀ ਆ, ਸਾਡਾ ਧਰਤੀ ਉੱਤੇ ਆਉਣ ਦਾ ਮਨੋਰਥ ਕੀ ਆ। ਤੇ ਜੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਸਤ ਸੰਗਤ ਦੇ ਨਾਲ ਜੋੜਿਆ, ਗੁਰਬਾਣੀ ਦੇ ਨਾਲ ਜੋੜਿਆ, ਪਹਿਲਾਂ ਗੁਰੂ ਸਾਹਿਬ ਜੀ ਨੇ ਆਪਣੇ ਹਿਰਦੇ ਦੇ ਵਿੱਚ ਸਭ ਕਾਰਜ ਕੀਤੇ ਸਨ, ਫਿਰ ਸਾਨੂੰ ਉਪਦੇਸ਼ ਦਿੱਤਾ ਸੀ। ਤੇ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਅੱਜ ਸਾਡੇ ਕੋਲ ਕੁਝ ਨਹੀਂ ਹੈਗਾ। ਅੱਜ ਸਾਡੀ ਕਿਰਤ ਵੀ ਜਿਹੜੀ ਆ ਬੇਈਮਾਨ ਵਾਲੀ ਹੋ ਗਈ ਆ। ਮਾਫ ਕਰਨਾ, ਲਾਈਵ ਚੱਲ ਰਿਹਾ, ਕਿਰਤ ਜਿਹੜੀ ਸਾਡੀ ਬੇਈਮਾਨ ਵਾਲੀ ਹੋ ਗਈ ਨੇ। ਸਾਨੂੰ ਗੁਰੂ ਸਾਹਿਬ ਜੀ ਨੇ ਮਾੜੇ ਕੰਮ ਤੋਂ ਰੋਕਿਆ ਸੀ, ਦੋ ਨੰਬਰੀ ਤੇ ਕੰਮ ਤੋਂ ਰੋਕਿਆ ਸੀ। ਅੱਜ ਅਸੀਂ ਦੋ ਨੰਬਰ ਦੇ ਕੰਮ ਕਰ ਕਰਕੇ, ਮਾੜਾ ਕੰਮ ਕਰ ਕਰਕੇ, ਨਸ਼ਾ ਵੇਚ ਵੇਚ ਕੇ ਘਰ ਦੇ ਘਰ ਤਬਾਹ ਕਰੀ ਜਾ ਰਹੇ ਹਾਂ। ਹੁਣ ਸਰਕਾਰ ਨੇ ਉਪਰਾਲਾ ਸ਼ੁਰੂ ਕੀਤਾ, ਪਰ ਇੱਕ ਘਰ ਢਾਉਣ ਦੇ ਨਾਲ ਕੁਝ ਨਹੀਂ ਬਣਨਾ ਗਾ। ਉਸ ਇੱਕ ਘਰ ਨੇ ਕੀ ਪਤਾ ਕਿੰਨੇ ਘਰ ਢਾਏ ਨੇ, ਕਿੰਨਿਆਂ ਨੂੰ ਬਰਬਾਦ ਕੀਤਾ, ਕਿੰਨੇ ਨੌਜਵਾਨ ਮਰੇ ਨੇ। ਇੱਕ ਢਾਹ ਘਰ ਢਾਉਣ ਦੇ ਨਾਲ ਕੁਝ ਨਹੀਂ ਬਣਨਾ ਗਾ। ਸਾਨੂੰ ਇਸ ਚੀਜ਼ ਨੂੰ ਜੜੋਂ ਮੁਕਾਉਣਾ ਪਵੇਗਾ, ਫੇਰ ਹੋ ਸਕਦਾ ਕਦੇ ਸਾਡੀ ਕੌਮ ਦਾ ਭਲਾ ਹੋ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਨੌਜਵਾਨ ਗੱਭਰੂ ਲੱਭਣਾ ਬੜਾ ਔਖਾ। ਅੱਜ ਸਾਡੇ ਨੌਜਵਾਨ ਗੱਭਰੂ ਜਿਹੜੇ ਟੀਕਿਆਂ ਦੇ ਉੱਤੇ ਲੱਗੇ ਹੋਏ ਨੇ, ਸਮੈਕ ਦੇ ਨਾਲ ਲੱਗੇ ਹੋਏ ਨੇ, ਤੇ ਨਿੱਤ ਦੀਆਂ ਖਬਰਾਂ ਵਿੱਚ ਪੜ੍ਹੀਦਾ ਕਿ ਅੱਜ ਫਲਾਨੀ ਥਾਂ ਤੇ ਨੌਜਵਾਨ ਮਰ ਗਿਆ, ਅੱਜ ਢੀਂਗਣੀ ਥਾਂ ਤੇ ਨੌਜਵਾਨ ਮਰ ਗਿਆ। ਲਾਕਡਾਊਨ ਲੱਗਾ ਸੀ, ਲਾਕਡਾਊਨ ਦੇ ਵਿੱਚ ਡਾਕਟਰ ਨੇ ਰਿਪੋਰਟ ਦੇ ਵਿੱਚ ਲਿਖਿਆ, ਕਹਿੰਦਾ ਕਿ ਓਨੇ ਨੌਜਵਾਨ ਗੱਭਰੂ ਜਿਹੜੇ ਕਰੋਨਾ ਦੇ ਨਾਲ ਨਹੀਂ ਮਰੇ ਜਿੰਨੇ ਸਾਡੇ ਨੌਜਵਾਨ ਗੱਭਰੂ ਸਮੈਕ ਦਾ ਟੀਕਾ ਲਾ ਕੇ ਮਰੇ ਨੇ। ਸਮੈਕ ਦਾ ਟੀਕਾ ਲਾ ਕੇ ਮਰੇ ਨੇ। ਓਨੇ ਨੌਜਵਾਨ ਗੱਭਰੂ ਕਰੋਨਾ ਦੇ ਨਾਲ ਨਹੀਂ ਮਰੇ ਗਏ ਜਿੰਨੇ ਸਮੈਕ ਦੇ ਨਾਲ ਮਰੇ ਨੇ। ਤੇ ਇੱਕ ਡਾਕਟਰ ਨੇ ਕਿਤਾਬ ਲਿਖੀ ਆ, ਨਸ਼ਿਆ ਤੇਰੀ ਇਹੋ ਕਹਾਣੀ। ਉਸ ਕਿਤਾਬ ਦੇ ਵਿੱਚ ਡਾਕਟਰ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਕਿ ਜਿਹੜਾ ਨਸ਼ੇ ਦੀ ਦਲਦਲ ਵਿੱਚ ਫਸ ਗਿਆ, ਜਿਹੜਾ ਸਮੈਕ ਪੀਣ ਲੱਗ ਪਿਆ, ਜੇ ਉਸ ਬੰਦੇ ਦੀ ਮੌਤ ਹੋਣੀ ਜ਼ਰੂਰੀ ਆ।
ਉਸ ਬੰਦੇ ਨੇ ਮਰ ਜ਼ਰੂਰ ਜਾਣਾ, ਪਤਾ ਨਹੀਂ ਕਿਹੜੇ ਵੇਲੇ ਮਰ ਜਾਣਾ। ਜੇ ਉਸ ਨੂੰ ਸਮੈਕ ਮਿਲ ਗਈ ਉਹਨੇ ਤਾਂ ਵੀ ਮਰ ਜਾਣਾ, ਤੇ ਜੇ ਨਾ ਮਿਲੀ ਉਹਨੇ ਤਾਂ ਵੀ ਮਰ ਜਾਣਾ। ਕਾਰਨ ਕੀ ਆ ਕਿ ਜੇ ਉਸ ਨੂੰ ਮਿਲ ਗਈ ਉਸਨੇ ਜ਼ਿਆਦਾ ਖਾ ਲੈਣੀ ਤਾਂ ਵੀ ਮੌਤ ਹੋ ਜਾਣੀ, ਤੇ ਜੇ ਨਾ ਮਿਲੀ ਤਾਂ ਵੀ ਮੌਤ ਹੋ ਜਾਣੀ। ਇਹ ਕਿਤਾਬ ਜਿਹੜੀ ਡਾਕਟਰ ਨੇ ਬਹੁਤ ਸੋਹਣੀ ਲਿਖੀ ਆ। ਤੇ ਜਦੋਂ ਕਿਤਾਬ ਪੜ੍ਹੀ ਤੇ ਮੈਨੂੰ ਗੱਲ ਯਾਦ ਆ ਗਈ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ
ਵਾਹਿਗੁਰੂ ਵਾਹਿਗੁਰੂ।
ਕਿ ਢਾਈ ਲੱਖ ਨੌਜਵਾਨ ਸੀ ਉਹਨਾਂ ਦੇ ਕੋਲ। ਡਾਕਟਰ ਖੁਸ਼ਵੰਤ ਸਿੰਘ ਆਪਣੀ ਕਿਤਾਬ ਦੇ ਵਿੱਚ ਲਿਖਦਾ ਪਿਆ, ਕਹਿੰਦਾ ਢਾਈ ਲੱਖ ਨੌਜਵਾਨ ਗੱਭਰੂ ਸੀ ਜਿਹੜਾ ਹਮੇਸ਼ਾ ਸਰਕਾਰ ਦੇ ਨਾਲ ਟਾਕਰਾ ਲੈਣ ਵਾਸਤੇ ਹਮੇਸ਼ਾ ਤਿਆਰ ਰਹਿੰਦਾ ਸੀ, ਤਿਆਰ ਬਰ ਤਿਆਰ। ਉਹ ਐਸਾ ਮਹਾਨ ਸੰਤ ਸੀ। ਪਰ ਅੱਜ ਕੱਲ੍ਹ ਸੰਤ ਵੀ ਬਹੁਤ ਨੇ। ਹਰ ਕੈ ਸੰਤ ਨਾ ਆਖੇ ਜੇ ਬਨਾਰਸ ਕੀ ਠੱਗ। ਠੱਗੀ ਠੋਰੀ ਵਾਲਾ ਕੰਮ ਜਿਹੜਾ ਜ਼ਿਆਦਾ ਚੱਲਦਾ ਪਿਆ। ਗੁਰਦੁਆਰੇ ਅਸੀਂ ਚਾਰ ਚਾਰ ਕਰੋੜ ਦੇ ਬਣਾਏ ਨੇ ਤੇ ਗੁਰੂ ਘਰ ਦੇ ਵਿੱਚ ਗ੍ਰੰਥੀ ਅਸੀਂ ਉਹ ਲੱਭਦੇ ਜਿਹੜਾ ਪੱਚੀ ਸੌ ਰੁਪਏ ਦੇ ਵਿੱਚ ਸਰ ਜਾਵੇ। ਮਾਫ ਕਰਨਾ, ਲਾਈਵ ਚੱਲ ਰਿਹਾ, ਇਹ ਹਾਲਾਤ ਬਣ ਗਏ ਨੇ। ਤਾਂ ਹੀ ਸਾਡਾ ਜਿਹੜਾ ਧਰਤੀ ਦੇ ਉੱਤੇ ਆਉਣ ਦਾ ਜਿਹੜਾ ਮਨੋਰਥ ਜਿਹੜਾ ਸਾਨੂੰ ਭੁੱਲ ਗਿਆ, ਕਿਉਂਕਿ ਅੱਜ ਅਸੀਂ ਚੰਗੇ ਪ੍ਰਚਾਰਕ, ਚੰਗੇ ਗ੍ਰੰਥੀ, ਚੰਗੇ ਕਥਾਵਾਚਕ ਸਾਂਭ ਨਹੀਂ ਰਹੇ। ਲੁੱਚੜਪੁਣਾ ਕਰਨਾ ਹੋਵੇ ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਪੈਸਾ ਹੈ ਤੇ ਗੁਰੂ ਦੇ ਗ੍ਰੰਥੀ ਨੂੰ, ਵਜ਼ੀਰਾਂ ਨੂੰ, ਕਥਾਵਾਚਕਾਂ ਨੂੰ ਪੈਸੇ ਦੇਣ ਲੱਗੇ ਅਸੀਂ ਕੰਜੂਸੀ ਵਰਤਦੇ ਹਾਂ। ਤੇ ਕਾਰਨ ਸਾਡਾ ਕੀ ਆ? ਆਖਾਂ ਜੀਵਾਂ ਵਿਸਰੈ ਮਰ ਜਾ। ਕਾਰਨ ਸਾਡਾ ਇਹ ਆ, ਤਾਂ ਹੀ ਅਸੀਂ ਧਰਤੀ ਦੇ ਉੱਤੇ ਆਉਣ ਦਾ ਜਿਹੜਾ ਮਨੋਰਥ ਜਿਹੜਾ ਭੁੱਲਦੇ ਜਾ ਰਹੇ ਹਾਂ ਕਿ ਸਾਡਾ ਧਰਤੀ ਉੱਤੇ ਆਉਣ ਦਾ ਮਨੋਰਥ ਕੀ ਸੀ, ਸਾਨੂੰ ਅਕਾਲ ਪੁਰਖ ਪਰਮਾਤਮਾ ਨੇ ਕਿਸ ਕਰਮ ਵਾਸਤੇ ਭੇਜਿਆ ਸੀ। ਅੱਜ ਅਸੀਂ ਇੱਕ ਪਿਓ ਜਿਹੜਾ ਆਪਣੇ ਪੁੱਤਰ ਨੂੰ ਥਾਰ ਲੈ ਕੇ ਦਿੰਦਾ, ਗੱਡੀ ਲੈ ਕੇ ਦਿੰਦਾ, ਪਤਾ ਉਹਨੂੰ ਵੀ ਆ ਕਿ ਮੈਂ ਥਾਰ ਕਿੱਦਾਂ ਲੈ ਕੇ ਦਿੱਤੀ ਆ, ਇਹ ਗੱਡੀ ਕਿੱਦਾਂ ਲੈ ਕੇ ਦਿੱਤੀ ਆ, ਕਿੰਨੇ ਘਰ ਮੈਂ ਤਬਾਹ ਕੀਤੇ ਨੇ, ਕਿੰਨੇ ਬੱਚੇ ਮੈਂ ਨਸ਼ਿਆਂ ਤੇ ਲਾਏ ਨੇ। ਅੱਜ ਦੋ ਨੰਬਰ ਦਾ ਧੰਦਾ ਇੰਨਾ ਵੱਧ ਗਿਆ, ਸਮੈਕ ਦਾ, ਨਸ਼ਿਆਂ ਦਾ ਇੰਨਾ ਵੱਧ ਗਿਆ ਕਿ ਅੱਜ ਘਰ ਦੇ ਘਰ ਤਬਾਹ ਹੋ ਰਹੇ ਨੇ। ਸਾਨੂੰ ਇਸ ਚੀਜ਼ ਨੂੰ ਜੜ੍ਹੋਂ ਮੁਕਾਉਣਾ ਪਵੇਗਾ। ਪਹਿਲਾਂ ਸਾਨੂੰ ਆਪਣਾ ਅੰਦਰੋਂ ਹਿਰਦਾ ਸਾਫ਼ ਕਰਨਾ ਪਵੇਗਾ। ਇਸ ਭੈੜੀ ਬਿਮਾਰੀ ਨੂੰ ਪੰਜਾਬ ਦੇ ਵਿੱਚੋਂ ਕੱਢਣਾ ਪਵੇਗਾ। ਹੁਣ ਕਈ ਲੋਕ ਜਿਹੜੇ ਇੱਥੋਂ ਤੱਕ ਮੈਨੂੰ ਕਹਿ ਦਿੰਦੇ ਨੇ ਕਿ ਜਿੰਨਾ ਨਸ਼ਾ ਵੇਚਦਾ ਮਾਝੇ ਦੇ ਵਿੱਚੋਂ ਵੇਚਦਾ ਵਿਕਦਾ, ਮਾਝੇ ਦੇ ਵਿੱਚੋਂ ਵਿਕਦਾ ਵਿਕਦਾ ਸਾਰੇ ਦੇਸ਼ਾਂ ਦੇ ਵਿੱਚ ਵਿਕਦਾ, ਮਾਝੇ ਦੇ ਵਿੱਚ ਵਿਕਦਾ, ਦੁਆਬੇ ਵਿੱਚ ਵਿਕਦਾ, ਮਾਲਵੇ ਵਿੱਚ ਵਿਕਦਾ।
ਮਾਝੇ ਵਾਲੇ ਉਹ ਨੌਜਵਾਨ ਸਨ, ਮਾਝੇ ਵਾਲੇ ਮਝੈਲ, ਜਿਹੜੇ ਸ਼ਹੀਦੀ ਹੋਣ ਦੇ ਵਿੱਚ ਵੀ ਸਭ ਤੋਂ ਅੱਗੇ ਸਨ। ਅੰਮ੍ਰਿਤਸਰ ਤੋਂ ਲੈ ਕੇ ਖੇਮਕਰਨ ਤੱਕ ਚੱਲ ਜਾਈਏ, ਪੈਰ ਪੈਰ ਤੇ ਸ਼ਹੀਦ ਨੇ, ਪੈਰ ਪੈਰ ਤੇ। ਰਸਤੇ ਦੇ ਵਿੱਚ ਆਉਂਦਾ ਗੱਗੋ ਬੂਹਾ, ਉੱਥੋਂ ਦਾ ਇੱਕ ਮਹਾਨ ਸੂਰਮਾ ਸ਼ਹੀਦ ਆ। ਫਿਰ ਆਉਂਦਾ ਪਹੂਵਿੰਡ ਬਾਬਾ ਦੀਪ ਸਿੰਘ, ਵਾਂ ਪਿੰਡ ਆਉਂਦਾ ਤਾਰਾ ਸਿੰਘ ਵਾਂ, ਪੂਲਾ ਪਿੰਡ ਆਉਂਦਾ ਭਾਈ ਤਾਰੂ ਸਿੰਘ, ਮਾੜੀ ਕੰਬੋ ਕੇ ਆਉਂਦਾ ਸੁੱਖਾ ਸਿੰਘ, ਜਿਨ੍ਹਾਂ ਮੱਸੇ ਰੰਗੜ ਦਾ ਸਿਰ ਵੱਢਿਆ ਸੀ। ਅਗਲੇ ਬੰਨੇ ਚੱਲ ਜੀਏ, ਪਿੰਡ ਭੂਰੇ ਕੋਨੇ, ਉਥੋਂ ਦੇ ਇੱਕ ਸੌ ਚੁਰਾਸੀ ਸ਼ਹੀਦ ਨੇ। ਖੇਮਕਰਨ ਦੇ ਚੱਲ ਜੀਏ, ਖੇਮਕਰਨ ਦੇ ਵਿੱਚ ਬਹੁਤ ਸ਼ਹੀਦ ਨੇ। ਐਸੇ ਮਹਾਨ ਸੂਰਮੇ, ਕਿਉਂਕਿ ਸ਼ਹੀਦ ਹੋਣਾ, ਕੌਮ ਦੇ ਵਾਸਤੇ ਕੁਝ ਕਾਰਜ ਕਰਨਾ, ਇਹ ਬੜਾ ਔਖਾ ਹੈ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਦੁਨੀਆ ਵਿੱਚ ਸ਼ਹੀਦਾਂ ਦਾ ਨਾਂ ਉੱਚਾ, ਕੌਮਾਂ ਬਣਦੀਆਂ ਨਾਲ ਕੁਰਬਾਨੀਆਂ ਤੇ, ਅਣਖ ਜਾਗਦੀ ਜਦੋਂ ਵੀ ਅਣਖੀਆਂ ਦੀ, ਫਿਰ ਮਰਦੀ ਨਹੀਂ ਕਦੇ ਵੀ ਜਨਾਨੀਆਂ ਤੇ। ਉਦੋਂ ਕੌਮ ਤੇ ਬਾਗੀ ਬਹਾਰ ਆਉਂਦੀ, ਫੁੱਟਦਾ ਨੂਰ ਹੈ ਜਦੋਂ ਜਵਾਨੀਆਂ ਤੇ, ਜਿੱਥੇ ਜਿੱਥੇ ਸ਼ਹੀਦਾਂ ਦੀ ਰਤ ਡੁੱਲੀ, ਸਿਰਜਾ ਕਰਦੇ ਨੇ ਲੋਕ ਨਿਸ਼ਾਨੀਆਂ ਤੇ। ਗੁਰਪ੍ਰੀਤ ਸਿੰਘ ਸ਼ਹੀਦ ਹੁੰਦਾ ਚਾਅ ਜਿਹਨੂੰ, ਠੋਕਰ ਮਾਰਦੇ ਨੇ ਉਹ ਪ੍ਰਧਾਨੀਆਂ ਤੇ। ਸਾਨੂੰ ਉਹਨਾਂ ਮਹਾਨ ਸੂਰਮਿਆਂ ਨੂੰ ਯਾਦ ਕਰਨਾ ਪਵੇਗਾ ਜਿਹੜੇ ਸਾਡੀ ਕੌਮ ਵਾਸਤੇ ਕੁਝ ਕਰਦੇ ਨੇ, ਕਿਉਂਕਿ ਅਸੀਂ ਕੁਝ ਕਰਨ ਜੋਗੇ ਹੁੰਦੇ ਨਹੀਂਗੇ ਤੇ ਭੌਂਕੀ ਜਾਣਾ ਸੀ ਕਿ ਫਲਾਨਾ ਬੰਦਾ ਏਦਾਂ ਕਰਦਾ ਤੇ ਢੀਂਗਣਾ ਏਦਾਂ ਕਰਦਾ। ਆਪ ਅਸੀਂ ਕੁਝ ਕਰਨ ਜੋਗੇ ਹੈਗੇ? ਲਾਈਵ ਚੱਲ ਰਿਹਾ, ਆਪ ਅਸੀਂ ਕੁਝ ਨਹੀਂ ਕਰਨ ਜੋਗੇ ਹੈਗੇ। ਅਗਲੇ ਨੂੰ ਨਿੰਦਣਾ ਹੋਵੇ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ, ਚੁਗਲੀ ਵਾਸਤੇ, ਨਿੰਦਿਆ ਵਾਸਤੇ ਅੱਜ ਸਾਡੇ ਕੋਲ ਖੁੱਲ੍ਹਾ ਸਮਾਂ। ਸਤ ਸੰਗਤ ਵਿੱਚ ਬੈਠਣ ਲੱਗੇ, ਗੁਰੂ ਘਰ ਵਿੱਚ ਬੈਠਣ ਲੱਗੇ ਅੱਜ ਸਾਡੇ ਕੋਲ ਸਮਾਂ ਨਹੀਂ ਹੈਗਾ। ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਆ। ਜੋ ਵੀ ਉਦਾਹਰਨਾਂ ਦਵਾਂਗਾ ਗੁਰਬਾਣੀ ਦੇ ਵਿੱਚੋਂ ਦਵਾਂਗਾ। ਤੇ ਗੁਰਬਾਣੀ ਕਹਿ ਰਹੀ ਆ ਕਿ ਬੁਰੇ ਕੰਮ ਨੂੰ ਭੱਜ ਭੱਜ ਕੇ ਕਰਦਾ, ਚੋਰੀ ਕਰਨੀ ਹੋਵੇ, ਡਾਕਾ ਮਾਰਨਾ ਹੋਵੇ, ਸਮੈਕ ਵੇਚਣੀ ਹੋਵੇ, ਨਸ਼ਾ ਵੇਚਣਾ ਹੋਵੇ, ਉਹਦੇ ਵਾਸਤੇ ਅਸੀਂ ਭੱਜ ਭੱਜ ਕੇ ਕਰ ਸਮਾਂ ਕੱਢਦੇ ਹਾਂ ਤੇ ਗੁਰੂ ਘਰ ਵਿੱਚ ਬੈਠਣ ਲੱਗੇ ਸਾਡੀਆਂ ਲੱਤਾਂ ਪੀੜ ਕਰਦੀਆਂ ਨੇ, ਸਾਨੂੰ ਦਲਿੱਦਰ ਪੈ ਜਾਂਦਾ, ਕਿਉਂਕਿ ਅੱਜ ਸਾਡੇ ਕੋਲ ਗੁਰੂ ਘਰ ਵਿੱਚ ਬੈਠਣ ਦਾ ਸਮਾਂ ਨਹੀਂ ਹੈ। ਕਾਰਨ ਕੀ ਆ? ਅਸੀਂ ਅਸਲੀ ਮਨੋਰਥ ਭੁੱਲ ਗਏ ਹਾਂ। ਸਾਡਾ ਸਤ ਸੰਗਤ ਵਿੱਚ ਆਉਣ ਦਾ ਮਨੋਰਥ ਕੀ ਸੀ? ਅਸੀਂ ਧਰਤੀ ਤੇ ਕਿਉਂ ਆਉਣਾ ਸੀ? ਤੇ ਸਾਹਿਬ ਕਹਿੰਦੇ ਰੈਣ ਗਵਾਈ ਸੋਏ ਕੈ ਦਿਵਸ ਖੁਆਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲ ਜਾਏ। ਕੌਡੀਆਂ ਦੇ ਭਾਅ ਅਸੀਂ ਆਪਣਾ ਮਨੁੱਖਾ ਜਨਮ ਗਵਾ ਰਹੇ ਹਾਂ।
ਮਨੋਰਥ ਜਿਹੜਾ ਭੁੱਲਦੇ ਜਾ ਰਹੇ ਹਾਂ ਕਿ ਸਾਡਾ ਅਸਲੀ ਮਨੋਰਥ ਕੀ ਸੀ। ਗੁਰੂ ਨਾਨਕ ਪਾਤਸ਼ਾਹ ਨੇ ਤਿੰਨ ਉਪਦੇਸ਼ ਦਿੱਤੇ ਸੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਅੱਜ ਸਾਡੇ ਕੋਲ ਕੁਝ ਨਹੀਂ ਹੈਗਾ, ਨਾ ਸਾਡੇ ਕੋਲ ਚੰਗੀ ਕਿਰਤ ਹੈਗੀ ਆ, ਨਾ ਸਾਡੇ ਕੋਲ ਨਾਮ ਬਾਣੀ ਦਾ ਅਭਿਆਸ ਹੈਗਾ। ਤੇ ਵੰਡ ਕੇ ਛਕਣ ਵਾਲੀ ਤੇ ਬੜੀ ਦੂਰ ਦੀ ਗੱਲ ਆ। ਅਸੀਂ ਤੇ ਇਹ ਸੋਚਦੇ ਹਾਂ ਜਿਹੜਾ ਇਹਦੇ ਕੋਲ ਹੈਗਾ ਇਹ ਵੀ ਖੋਹ ਲਈਏ, ਆਪਣੇ ਘਰ ਭਰ ਲਈਏ, ਭਾਵੇਂ ਅਗਲੇ ਦਾ ਘਰ ਬਰਬਾਦ ਹੋ ਜਾਵੇ, ਉਹਦੇ ਵਾਸਤੇ ਅਸੀਂ ਖੁਸ਼ੀ ਮਨਾਉਂਦੇ ਹਾਂ ਕਿ ਜੇ ਅੱਜ ਉਹਨਾਂ ਦੇ ਘਰ ਗਮੀ ਦਾ ਦਿਨ ਸਾਡੇ ਘਰ ਵੀ ਆ ਸਕਦਾ, ਜੇ ਅੱਜ ਉਹਨਾਂ ਦੇ ਘਰੇ ਖੁਸ਼ੀ ਤੇ ਸਾਡੇ ਘਰ ਵੀ ਆ ਸਕਦੀ ਹੈ। ਸਾਡਾ ਭਰੋਸਾ ਜਿਹੜਾ ਗੁਰੂ ਦੇ ਉੱਤੇ ਭਰੋਸਾ ਹੋਣਾ ਚਾਹੀਦਾ, ਪਰ ਅੱਜ ਸਾਡਾ ਗੁਰੂ ਦੇ ਉੱਤੇ ਭਰੋਸਾ ਨਹੀਂ ਹੈਗਾ, ਗੁਰੂ ਦੇ ਉੱਤੇ ਭਰੋਸਾ ਨਹੀਂ ਹੈਗਾ। ਜੇ ਸਾਡਾ ਗੁਰੂ ਦੇ ਉੱਤੇ ਭਰੋਸਾ ਹੋਵੇ, ਸਾਡਾ ਜਨਮ ਮਰਨ ਜਿਹੜਾ ਨਾਸ਼ ਹੋ ਜਾਂਦਾ, ਕਿਉਂਕਿ ਜਿਹੜਾ ਗੁਰੂ ਜਿਹੜਾ ਬਾਣੀ ਜਿਹੜੀ ਆ ਇੱਕ ਵੈਦ ਦੀ ਤਰ੍ਹਾਂ, ਜਿਵੇਂ ਵੈਦ ਦੇ ਕੋਲ ਆਪਾਂ ਜਾਈਦਾ ਦਵਾਈ ਲੈਣ ਵਾਸਤੇ, ਕੋਈ ਰੋਗ ਹੋ ਜਾਵੇ, ਵੈਦ ਸਾਨੂੰ ਔਸ਼ਧੀ ਦਿੰਦਾ, ਦਵਾਈ ਦਿੰਦਾ ਤੇ ਉਹਦੇ ਦੇ ਨਾਲ ਜਿਹੜਾ ਰੋਗੀ ਜਿਹੜਾ ਠੀਕ ਹੋ ਜਾਂਦਾ। ਦਵਾਈ ਵੀ ਇੱਕ ਜਿਹੜੀ ਬਾਣੀ ਵੀ ਜਿਹੜੀ ਆ ਇੱਕ ਦਵਾਈ ਦੀ ਤਰ੍ਹਾਂ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਤ ਮੁਖ ਦੇਵੇ, ਕਾਟੇ ਜਮ ਕੀ ਫੰਦਾ। ਕੋ ਸਾਰੇ ਦੁੱਖ ਕਲੇਸ਼ ਕੱਟ ਦਿੰਦਾ, ਕਿਉਂਕਿ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਜਿਹੜੀ ਆ ਦਵਾਈ ਦੀ ਤਰ੍ਹਾਂ ਕੰਮ ਕਰਦੀ ਆ। ਜੇ ਅਸੀਂ ਇਸ ਨੂੰ ਸਮਝੀਏ, ਵਿਚਾਰੀਏ ਕਿ ਸਾਨੂੰ ਬਾਣੀ ਕੀ ਸਮਝਾਉਣ ਦਾ ਯਤਨ ਕਰਦੀ ਪਈ ਆ, ਤੇ ਉਹਦੇ ਵਾਸਤੇ ਸਾਨੂੰ ਸੰਗਤ ਕਰਨੀ ਪਵੇਗੀ। ਭਾਵੇਂ ਸਾਧੂ ਦੀ ਸੰਗਤ ਕਰ ਲਈਏ, ਭਾਵੇਂ ਗੁਰੂ ਦੀ ਸੰਗਤ ਕਰ ਲਈਏ। ਸਾਧੂ ਵੀ ਫਿਰ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਨਾਮ ਬਾਣੀ ਦੇ ਨਾਲ ਜੁੜਿਆ ਹੋਵੇ, ਜਿਹੜਾ ਗੁਰੂ ਦੇ ਨਾਲ ਜੁੜੇ, ਆਪਣੇ ਨਾਲ ਨਾ ਜੁੜੇ। ਅੱਜ ਕੱਲ੍ਹ ਦੇਖੀਦਾ ਕਈ ਬਾਬੇ ਬਣ ਗਏ ਨੇ, ਆਪਣੇ ਆਪ ਨੂੰ ਮੱਥਾ ਟਿਕਾਈ ਜਾ ਰਹੇ ਨੇ। ਅਸੀਂ ਗੁਰੂ ਸਾਹਿਬ ਜੀ ਨੂੰ ਮਖੌਲ ਬਣਾ ਕੇ ਰੱਖ ਦਿੱਤਾ, ਮਾਫ਼ ਕਰਨਾ ਲਾਈਵ ਚੱਲ ਰਿਹਾ, ਮਖੌਲ ਬਣਾ ਕੇ ਰੱਖ ਦਿੱਤਾ। ਅੱਜ ਗੁਰੂ ਸਾਹਿਬ ਜੀ ਦਾ ਤਮਾਸ਼ਾ ਜਿਹੜਾ ਅਸੀਂ ਸ਼ਰੇਆਮ ਕਰਦੇ ਹਾਂ, ਤੇ ਬਾਣੀ ਪੜ੍ਹਨ ਵਾਸਤੇ, ਗੁਰੂ ਘਰ ਬੈਠਣ ਵਾਸਤੇ ਸਾਡੇ ਕੋਲ ਅੱਜ ਸਮਾਂ ਨਹੀਂ ਹੈਗਾ। ਹੋਰ ਪਖੰਡ ਕਰਾਉਣੇ ਹੋਣ ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ। ਯੋਧਿਆਂ ਦੀ ਕੌਮ ਸੀ, ਅੱਜ ਮੁਰਦਿਆਂ ਦੀ ਕੌਮ ਬਣ ਗਈ। ਮੁਰਦਿਆਂ ਦੀ, ਮਾਫ਼ ਕਰਨਾ ਲਾਈਵ ਚੱਲ ਰਿਹਾ, ਮੁਰਦਿਆਂ ਦੀ ਕੌਮ ਬਣ ਗਈ ਹੈ। ਅੱਜ ਅਸੀਂ ਉਹਨਾਂ ਦੀਆਂ ਕਬਰਾਂ ਨੂੰ ਪੂਜਦੇ ਪਏ ਹਾਂ ਜਿਹੜੇ ਸਾਡੇ ਵੱਡੇ ਵਡੇਰਿਆਂ ਤੋਂ ਛਿੱਤਰ ਖਾਂਦੇ ਮਰੇ ਨੇ, ਉਹਨਾਂ ਦੀਆਂ ਕਬਰਾਂ ਨੂੰ ਪੂਜਦੇ ਪਏ ਹਾਂ।
ਗੁਰੂ ਸਾਹਿਬ ਜੀ ਸੁਮੱਤ ਬਖਸ਼ਿਸ਼ ਕਰਨ, ਕਿਤੇ ਮੇਰੀ ਕੌਮ ਦਾ ਭਲਾ ਹੋ ਜਾਵੇ, ਮੇਰੀ ਕੌਮ ਨਾਮ ਬਾਣੀ ਦੇ ਨਾਲ ਜੁੜ ਜਾਵੇ। ਅਸੀਂ ਯਤਨ ਕਰਨਾ ਇੱਕ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਤੇ ਇਸ ਨੂੰ ਸਮਝਣ ਦਾ ਯਤਨ ਕਰਨਾ ਕਿ ਗੁਰੂ ਸਾਹਿਬ ਜੀ ਸਾਨੂੰ ਅਸਲ ਵਿੱਚ ਸਮਝਾਉਣ ਦਾ ਕੀ ਯਤਨ ਕਰਦੇ ਪਏ ਨੇ ਤੇ ਗੁਰੂ ਸਾਹਿਬ ਜੀ ਸਾਨੂੰ ਕੀ ਸਮਝਾਉਣਾ ਚਾਹੁੰਦੇ ਨੇ ਕਿ ਆਹ ਕੰਮ ਕਰਨਾ ਤੇ ਆਹ ਕੰਮ ਨਹੀਂ ਕਰਨਾ। ਤੇ ਜੇ ਅਸੀਂ ਉਹ ਚੀਜ਼ ਨੂੰ ਸਮਝ ਗਏ ਤੇ ਸਾਡਾ ਬੇੜਾ ਪਾਰ ਹੋ ਜਾਵੇਗਾ, ਤੇ ਜੇ ਨਾ ਸਮਝੇ ਫਿਰ ਬੇੜਾ ਗਰਕ ਵੀ ਹੋ ਜਾਂਦਾ। ਮਾਫ ਕਰਨਾ, ਲਾਈਵ ਚੱਲ ਰਿਹਾ, ਸਮਝਣਾ ਪਵੇਗਾ ਤੇ ਇੱਕ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜਨਾ ਪਵੇਗਾ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਦੁੱਖ ਲੱਗਾ ਹੋਵੇ, ਦਾਸ ਖਿਮਾ ਦਾ ਜਾਚਕ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ ਤੇ ਗੁਰੂ ਰਾਮਦਾਸ ਮਹਾਰਾਜ ਨੇ ਡਿਊਟੀ ਬਖਸ਼ਿਸ਼ ਕੀਤੀ ਹੋਈ ਆ। ਵਿਚਾਰ ਕਰਦਿਆਂ ਸੰਗਤ ਵਿੱਚ ਬੈਠਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।